ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਦਲੀਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਏਅਰਪੋਰਟ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ, ਏਅਰਪੋਰਟ ਦੇ ਲਾਗੇ ਜਿਹੜਾ ਵਾ ਹੋਟਲ ਰੈਡੀਸਨ ਬਲੂ, ਉਹਦੇ ਬਿਲਕੁਲ ਨਾਲ ਹੀ ਜਿਹੜਾ ਵਾ ਉੱਥੋਂ ਕੋਈ ਕਿਲੋਮੀਟਰ ਸਾਈਡ ਤੇ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ, ਜਿਹੜਾ ਰੋਡ ਦੇ ਉੱਪਰ ਬਾਰ-ਬਾਰ ਡੇਰਾ ਆ, ਦੇਖ ਸਕਦੇ ਜੇ।
ਡੇਰਾ ਬਾਹਰ
ਤੇ ਦੋ ਗਾਵਾਂ ਤੁਹਾਨੂੰ ਵਿਖਾਉਣੀਆਂ ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ। ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ।
ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ,
ਹੋਰ ਹਰਪ੍ਰੀਤ ਵੀਰ ਜੀ?
ਠੀਕ ਠਾਕ ਜੀ,
ਹੋਰ ਠੀਕ ਠਾਕ ਜੀ?
ਜੀ ਆਇਆਂ ਨੂੰ ਪਹਿਲੀ ਵਾਰ ਸਾਡੇ ਕੋਲ ਵੀਰ ਜੀ।
ਧੰਨਵਾਦ ਵੀਰ ਜੀ ਤੁਹਾਡਾ ਜੀ। ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਮ ਮੇਰਾ ਹੀਰਾ ਸਿੰਘ ਜੀ, ਪਿੰਡ ਅਦਲੀ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਦੇ ਬਿਲਕੁਲ ਲਾਗੇ ਹੈ ਨਾ।
ਏਅਰਪੋਰਟ ਦਾ ਇੱਥੋਂ ਆਪਣਾ ਰੈਡੀਸਨ ਲਾਗੇ ਪੈਂਦਾ, ਰੈਡੀਸਨ ਤੋਂ ਅੱਧਾ ਕਿਲੋਮੀਟਰ ਆਪਣਾ ਪਿੰਡ ਗਲੀ ਡੇਰਾ।
ਠੀਕ ਹੈ, ਰੈਡੀਸਨ ਬਲੂ ਤੋਂ ਜਿਹੜਾ ਵਾ ਬਿਲਕੁਲ ਉਹੀ ਰੋਡ ਸਿੱਧਾ ਸਿੱਧਾ ਹੀ ਸਿੱਧਾ ਬਿਲਕੁਲ ਇੱਧਰ ਹੀ ਗਾੜੀ ਆਈ ਜਾਣਾ ਵਾ।
ਹਾਂ, ਅੱਧਾ ਉਹ ਸਿੱਧਾ ਰੋਡ ਆਪਣੇ ਆਉਂਦਾ ਡੇ ਡੇਰੇ ਤੇ। ਹਾਂ, ਸਿੱਧਾ ਗੱਡੀ ਤੁਰਿਆ ਆਉਣਾ, ਸਿੱਧਾ ਇੱਕ ਪੁੱਛਣ ਦੀ ਲੋੜ ਨਹੀਂ।
ਠੀਕ ਹੈ ਜੀ।
ਹਾਂਜੀ, ਤੇ ਸਤੱਤਰ ਇੱਕ ਛਿਹੱਤਰ ਅਠਾਈ ਜ਼ੀਰੋ ਅਠੱਤੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਹਾਂਜੀ, ਠੀਕ ਹੈ ਜੀ।
ਇੱਕ ਮੇਰਾ ਵੀ ਲੈ ਲਓ ਹਰਪ੍ਰੀਤ ਵੀਰ,
ਹਾਂਜੀ, ਦੱਸਿਓ।
ਇਹਦਾ ਲੈ ਲਓ।
ਇਕਿਆਸੀ ਚੁਰਾਨਵੇਂ ਪਚਾਸੀ ਸੱਠ ਚੌਂਤੀ।
ਹਾਂਜੀ, ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਜਿਹੜੀ ਆ। ਕਿੰਨਾ ਚਿਰ ਹੋਇਆ ਜੀ ਇਹਨਾਂ ਸੂਈ ਨੂੰ?
ਇਹ ਵੀਰ ਜੀ ਇਹਨੂੰ ਕੋਈ ਦਸ ਕੁ ਦਿਨ ਲਾ ਲਓ।
ਦਸ ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਤੇ ਥਾਣੇ ਤੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਤੇ ਕਈ ਜੇ ਮਗਰ ਇਹਦੇ ਮਗਰ ਇਹਦੇ ਵੱਛਾ ਆ।
ਮਗਰ ਅੱਛਾ ਜੀ। ਹਾਂਜੀ, ਦੁੱਧ ਵੀ ਇਹਦਾ ਗਿਆਰਾਂ ਕਿਲੋ ਦੁੱਧ ਥੱਲੇ ਦੇ, ਪੱਕਾ ਦੁੱਧ ਗਿਆਰਾਂ ਕਿਲੋ, ਤਾਂ ਦਸ ਦੀ ਗਰੰਟੀ ਦਾਂਗੇ ਪੂਰੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ? ਹੈਗਾ ਪੱਕਾ ਦੁੱਧ ਗਿਆਰਾਂ ਲੀਟਰ। ਠੀਕ ਹੈ। ਤੇ ਵੱਧ ਸਕਦੀ ਹੋਰ?
ਹਾਂ, ਵਧੂਗੀ, ਇਹ ਤਾਂ ਵਧਣਾ।
ਠੀਕ ਹੈ।
ਹਾਂਜੀ,
ਇਹ ਕਿ ਕੋਈ ਸਾਂਭ ਕਰੂਗਾ ਤੇ ਵੱਧ
ਸਾਂਭ
ਇਹ ਤੇ
ਜਾਊਗੀ।
ਕਰੂ ਵਧੂਗੀ।
ਵੀਰ ਜੀ ਅਜੇ ਮੈਲਾ ਮੂਲਾ ਮਾਰੂਗੀ, ਤੁਹਾਨੂੰ ਪਤਾ ਹੀ ਹੈ, ਫਿਰ ਹੀ ਦੁੱਧ ਤੇ ਆ।
ਤੇ ਮੈਲਾ ਮਰੂ, ਮੈਲੇ ਤੇ ਗਾਊ ਜਾਊ ਇਹ ਗਾਂ ਇਹ।
ਹਾਂ
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਅਜੇ ਥੋੜਾ ਥੋੜਾ ਸ਼ੁਰੂ ਵੀ ਹੋਈ ਆ,
ਨਾ ਮੈਲੇ ਸ਼ੁਰੂ ਹੋਏ।
ਅਜੇ ਜਿਹੜਾ ਵਾ ਮਾਰਨਾ ਮੈਲਾ ਇਹਨੇ ਅਜੇ। ਲੈ ਜਾ ਵੀਰ ਜੀ। ਬਾਕੀ ਹੈਗੀ ਜਰਸੀ ਚ ਅਜੇ। ਬਾਕੀ ਸਵੇਰੋ ਸਵੇਰ ਦਾ ਟਾਈਮ ਹੈ ਯਾ ਦੇਖ ਸਕਦੇ ਉਤਰੇ ਧੁੰਦ ਧੁੰਦ ਪਈ ਆ ਜੇ ਪੂਰੀਆਂ, ਨਾਲੇ ਰੱਜੀਆਂ ਰੁੱਜੀਆਂ ਹੋਣੀਆਂ। ਹਾਂ, ਦੇਖ ਸਕਦੇ ਥੱਲੇ ਆ।
ਲੋ ਜਾ ਇੱਥੇ।
ਤੇ ਕੀ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ ਇਹਦਾ?
ਇਹ ਮੁੱਲ ਕਰਦੇ ਬੱਤੀ।
ਬੱਤੀ ਹਜ਼ਾਰ।
ਹਾਂਜੀ, ਬੱਤੀ ਹਜ਼ਾਰ, ਹਜ਼ਾਰ ਛੋਟ ਕਰਾਂਗੇ, ਹਜ਼ਾਰ ਛੋਟ ਕਰਾਂਗੇ।
ਠੀਕ ਆ, ਹਜ਼ਾਰ ਛੋਟ ਕਰ ਦੋਗੇ। ਠੀਕ ਕਰਨਾ ਵੀਰ ਜੀ ਮਾਨਤਾ ਹੋਰ
ਨਹੀਂ ਬੋਲੋ।
ਹਾਂਜੀ ਵੀਰ ਜੀ, ਕੋਈ ਗੱਲ ਨਹੀਂ।
ਕਿੰਨੇ ਦੀ ਦੇ ਦਈਏ? ਪੂਰੀ ਜੈਸ ਨੋ ਕਰ ਦੋ ਫਿਰ।
ਜੱਸ ਨੂੰ ਚਲੋ ਵੀਰ ਜੀ ਹੋਰ ਹਜ਼ਾਰ ਛੋਟ ਕਰ ਦਿਓ, ਤੀਹ ਦੀ ਦੇ ਦਾਂਗੇ, ਤੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤੀਹ ਹਜ਼ਾਰ ਦੀ ਦੇ ਦੋਗੇ। ਠੀਕ ਹੈ, ਤੀਹ ਹਜ਼ਾਰ ਦੀ ਕਹਿੰਦੇ ਕਿ ਦੇ।
ਜਿੱਦਾਂ ਮਰਜ਼ੀ ਕੋਈ ਠੰਡੀ ਧੀਰੀ, ਕੋਈ ਇਹੋ ਜਿਹੀ ਕੋਈ ਗੱਲ ਹੀ ਨਹੀਂ ਆ।
ਠੰਡੀ ਤੇ ਜਿੱਦਾਂ ਮਰਜ਼ੀ ਕਰੇ
ਵੇਖੋ
ਤੇ ਦੁੱਧ ਦਸ ਲੀਟਰ ਘਰੋਂ ਚਵਾ ਕੇ ਦੋਗੇ ਪੱਕਾ
ਚਵਾ ਕੇ ਦਾਂ, ਚਵਾ ਕੇ
ਚੋ ਕੇ ਦੋਵੇਂ ਟਾਈਮ ਚੋਣ, ਭਾਵੇਂ ਕੋਈ ਚਾਰ ਟਾਈਮ ਚੋਵੇ।
ਕਿ ਦੋ ਟਾਈਮ ਚੋ ਕੇ ਲੈ ਜੇ, ਹਨਾ?
ਹਾਂਜੀ,
ਚੋ ਕੇ ਲੈ
ਬਾਕੀ ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਲਾਗੇ ਹੀ ਆ, ਸੌਖਾ ਹੀ ਆ ਰਸਤਾ, ਕੋਈ ਜਿਸ ਤਰ੍ਹਾਂ ਮਰਜ਼ੀ ਰਮਾਨ ਨਾਲ ਆ ਸਕਦਾ, ਪਰ ਕਿਸੇ ਨੇ ਬੱਸ ਤੇ ਆਉਣਾ, ਮੋਟਰਸਾਈਕਲ ਤੇ ਆਉਣਾ।
ਜਿੱਦਾਂ ਮਰਜ਼ੀ। ਹਾਂਜੀ,
ਤੇ ਹੁਣ ਇੱਕ ਹੋਰ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ।
ਹਾਂ, ਦੇਖ ਸਕਦੇ ਜੇ, ਇਹ ਵੀ ਅਜੇ ਮੈਲੇ ਮੁਲੇ ਤੇ ਦਈ ਚੱਲਣ। ਇਹਨੂੰ ਕਿੰਨਾ ਕੁ ਚਿਰ ਹੋਇਆ ਜੀ ਵੀਰ ਜੀ ਸੂਈ ਨੂੰ?
ਇਹਨੂੰ ਵੀ ਦਸ ਦਿਨ ਹੋਏ ਜੇ,
ਇੰਨੇ ਕੁ ਦਿਨ ਹੋਏ ਆ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਨੂੰ ਦਸ ਹੀ ਹੋਏ। ਇਹ ਕੋ ਦੁੱਧ ਦਸ ਕਿਲੋ ਜੇ।
ਅੱਛਾ, ਪੱਕਾ ਦੁੱਧ ਹੈਗਾ ਜਿਹੜਾ ਦਸ ਲੀਟਰ।
ਹਾਂਜੀ, ਹਾਂ, ਪੱਕਾ ਦੁੱਧ ਨੌ ਕਿਲੋ ਦੁੱਧ ਹੀ ਅਸੀਂ ਚਵਾਵਾਂਗੇ, ਦੁੱਧ ਦਾਂਗੇ, ਦੁੱਧ ਦਸ ਕਿਲੋ ਹੋਊਗਾ।
ਠੀਕ ਹੈ। ਤੇ ਇਹ ਠੀਕ ਹੈ, ਇਹ ਕਿੰਨਾ ਕੁ ਚਵਾਈ ਜਾਊਗੀ ਉਤਰਾ?
ਹਾਂਜੀ, ਇਹ ਇੱਕ ਬਾਰਾਂ ਕਿਲੋ ਤੇ ਜਾਊਗੀ, ਜ਼ਿਆਦਾ ਕਹਿ ਦਈਏ ਐਵੇਂ।
ਠੀਕ ਹੈ ਜੀ, ਠੀਕ ਹੈ। ਤੇ ਆਹ ਥਣ ਇਹਦੇ ਵੀ ਲਾਗੇ ਤਾਂ ਦੇਖ ਸਕਦੇ ਜੇ। ਤੋਰਦੀ ਹਾਂ ਵੀਰ ਜੀ ਕਰੀ ਨੂੰ, ਅਜੇ ਇਸ ਤਰ੍ਹਾਂ ਹੀ ਜਿਹੜੀਆਂ ਲਿਬੜੀਆਂ ਦੇਖ ਸਕਦੇ ਪਿੱਛੋਂ। ਨੌ ਦਸ ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਹੈਗਾ ਆ। ਬਾਕੀ ਅੱਗੇ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ,
ਦੋਵੇਂ ਟਾਈਮ ਚੋਣ ਕੋਈ ਚੱਕਰ ਨਹੀਂ।
ਦੋ ਟਾਈਮ ਚੋਲੇ ਕੋਈ ਤਿੰਨ ਟਾਈਮ ਚੋਲੇ। ਬਾਕੀ ਆਹ ਜਿਹੜੀ ਸੜਕ ਆ ਇਹੀ ਸਿੱਧੀ ਰੈਡੀਸਨ ਤੋਂ ਜਿਹੜੀ ਮੁੜਦੀ ਰੈਡੀਸਨ ਬਲੂ ਤੋਂ, ਤੇ ਸਿੱਧੀ ਗਾੜੀ ਇਹੀ ਆਉਂਦੀ। ਅੱਜ ਲੈ ਆ ਵੀਰ ਜੀ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਇਹਦਾ ਬੱਤੀ ਕਰਦੇ ਆ।
ਅੱਛਾ, ਇਹਦਾ ਬੱਤੀ ਹਜ਼ਾਰ। ਇਹ ਕਿੰਨੇ ਦੀ ਦੇ ਦਈਏ?
ਇਹ ਵੇਖ ਲਓ, ਹਜ਼ਾਰ ਕੱਢਦਾ ਤੂੰ ਕਰ ਦੋ ਬਰਾਬਰ, ਕਰ ਦੋ, ਜਾਣ
ਕਰ ਦਈਏ ਬਰਾਬਰ ਹੀ ਨਹੀਂ ਤੇ
ਜਾਣ ਦੋ ਬਰਾਬਰ ਹੀ, ਕੋਈ ਗੱਲ ਨਹੀਂ,
ਦੋ ਬਰਾਬਰ, ਜਾਣ ਦੋ।
ਤੀਹ ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ
ਉਹ ਦੋ ਲੈ
ਜਿਹੜੀ
ਉਹ ਲੈ ਜਾਏ।
ਜਿਹੜੀ ਲੈ ਜਾਓ,
ਮਰਜ਼ੀ ਲੈ ਜਾ।
ਠੀਕ ਹੈ। ਤੇ ਜੇ ਕੋਈ ਜੋੜਾ ਪਾ ਲੂਗਾ ਮਾਨਤਾਨ ਹੋਰ ਕਰ ਦੋਗੇ?
ਕਰ ਦਾਂਗੇ ਕਰ ਦਾਂਗੇ।
ਉਹ ਕਰਦਾ ਮੁੱਲ।
ਠੀਕ ਹੈ ਜੀ।
ਇਹ ਵੀ ਵਿਖਾ ਦੋ ਆ ਠੰਡੀ ਧੀਰੀ ਜੋ, ਕੋਈ ਗੱਲ ਨਹੀਂ ਇਹੋ ਜਿਹੀ, ਜਿੱਦਾਂ ਮਰਜ਼ੀ ਕੋਈ ਭਾਵੇਂ ਬੱਚਾ ਬੈਠਾ ਰਵੇ ਥੱਲੇ।
ਇਹ ਵੀ ਠੰਡੀ ਧੀਰੀ ਆ ਜਿਹੜੀ। ਠੀਕ ਹੈ ਜੀ, ਠੀਕ ਹੈ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਕਿ ਇੱਥੇ ਆ ਕੇ ਕੋਈ ਤਸੱਲੀ ਕਰਕੇ ਖੜੇ ਨੇ।
ਬਸ ਵੀਰ ਜੀ, ਤਸੱਲੀ ਕਰਕੇ ਖੜੇ ਆਪਣੀ, ਹਾਂ, ਤਸੱਲੀ ਕਰੇ ਕੋਈ।
ਹਾਂਜੀ ਹਾਂਜੀ, ਦੋਵੇਂ ਟਾਈਮ ਆਪਣੀ ਚੋਵੇ, ਤਸੱਲੀ ਕਰਕੇ ਆਪਣੀ ਡੰਗਰ ਖੜੇ, ਕੋਈ
ਠੀਕ ਹੈ ਜੀ।
ਜਿਹੜੇ ਕੋ ਆਨਲਾਈਨ ਮੰਗਾਊਗਾ ਉਹਦੇ ਆਪਾਂ ਦਸ ਕਿਲੋ, ਜਿਹੜੀ ਦਸ ਕਿਲੋ ਦੁੱਧ ਦਾ ਨੌ ਦੀ ਗਰੰਟੀ ਦਾਂਗੇ ਪੂਰੀ, ਚਵਾਵਾਂਗੇ ਦੁੱਧ।
ਚੱਕਰ ਨਹੀਂ।
ਇਹ ਆ ਕਿ ਚਲੋ ਇੱਥੇ ਆ ਕੇ ਕੋਈ ਚੋ ਕੇ ਖੜੇ, ਬਾਕੀ ਇਹ ਆ ਕਿ ਨਵੀਂ ਜਗ੍ਹਾ ਤੇ ਜਾ ਕੇ ਕਈ ਵਾਰੀ ਉਤਰਾ ਵੀ।
ਤੂੰ ਆਪਣੇ ਸਾਡੇ ਤੋਂ ਇੱਥੇ ਤਸੱਲੀ ਕਰੇ ਆਣ ਕੇ, ਨਵੀਂ ਜਗ੍ਹਾ ਜਾਣ ਕੋਈ ਆਪਣੀ ਤਸੱਲੀ ਕਰੇ, ਕੋਈ ਸੋਟਾਂ ਡੰਗ ਚੋਵੇ ਤੇ ਆਪਣੀ ਪੂਰੀ ਤਸੱਲੀ ਕਰਕੇ ਖੜੇ।
ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ।
ਬਾਕੀ ਇੱਥੇ ਆ ਕੇ ਕੋਈ ਵੀਰ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ, ਤਸੱਲੀ ਕਰਕੇ ਲੈ ਜੇ ਆਪਣੀ ਸਮਝਣਾ ਮਰਜ਼ੀ ਨਾਲ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।